ਵਿੱਦਿਅਕ ਖੇਤਰ ਦੀ ਸਿਰਮੌਰ ਸੰਸਥਾ ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਲਾਂਗੜੀਆਂ ਦਾ CBSE ਵੱਲੋਂ ਸਾਲ 2023-24 ਦਾ ਐਲਾਨਿਆ 10ਵੀਂ ਦਾ ਨਤੀਜਾ ਬਹੁਤ ਹੀ ਸ਼ਾਨਦਾਰ ਰਿਹਾ। ਇਸ ਸੰਬੰਧੀ ਸਕੂਲ ਵਿੱਚ ਪੋਜੀਸ਼ਨਾਂ ਲੈਣ ਵਾਲੇ ਵਿਦਿਆਰਥੀਆਂ ਨੂੰ ਸਕੂਲ ਮੈਨੇਜਮੈਂਟ ਦੀ ਤਰਫੋਂ ਡਾਇਰੈਕਟਰ ਭਗਵੰਤ ਕੌਰ ਢੀਂਡਸਾ ਵੱਲੋਂ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕਰਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸਕੂਲ ਦੇ ਚੇਅਰਮੈਨ ਜਗਤਾਰ ਸਿੰਘ ਢੀਂਡਸਾ ਵੱਲੋਂ ਵਿਦਿਆਰਥੀਆਂ ਨੂੰ ਵਧਾਈ ਦਿੰਦਿਆਂ ਉਹਨਾਂ ਦੇ ਚੰਗੇ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਮਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ ਦੀ ਰਿਪੋਰਟ।
ਬਹੁਤ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਬਾਕੀ ਬੱਚਿਆਂ ਦੀ ਮਿਹਨਤ ਆ ਤੇ ਪੇਰੈਂਟਸ ਦੀ ਵੀ ਰਾਖੀ ਹੈ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ। ਬੱਚਿਆਂ ਨੂੰ ਅਸੀਂ ਤਾਂ 6 ਘੰਟੇ ਪੜ੍ਹਾਉਣਾ ਹੁੰਦਾ ਤੇ ਟੀਚਰਸ ਦੀ ਬਹੁਤ ਜ਼ਿਆਦਾ ਮਿਹਨਤ ਹੈ, ਅੰਮ੍ਰਿਤ ਮੈਮ ਦੀ ਮਿਹਨਤ, ਸਾਰੇ ਟੀਚਰਸ ਜਿੰਨੇ ਵੀ ਆਪਣੇ ਪੁਰਾਣੇ ਹੋ ਗਏ, ਸਾਰੇ ਟੀਚਰ ਬਹੁਤ ਅੱਛਾ ਮਿਹਨਤ ਕਰਦੇ ਆ ਸਭ। ਔਰ ਬੱਚਿਆਂ ਨੇ ਸਭ ਤੋਂ ਵਧੀਆ ਹੈ ਕਿ ਸਿੰਸੀਅਰਟੀ ਨਾਲ ਪੜ੍ਹਿਆ, ਇਹੀ ਰਿਜ਼ਲਟ ਹੈ, ਹੋਰ ਤਾਂ ਕੁਝ ਨਹੀਂ ਹੈ ਸਰ। ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਇਹ ਸ਼ੁਰੂ ਤੋਂ ਹੀ ਹੈ। ਸ਼ੁਰੂ ਤੋਂ ਇਹ ਬੱਚੇ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਆ ਰਹੇ ਨੇ। ਕੇਜੀਜ਼ ਤੋਂ ਸਾਡੇ ਨਾਲ ਇਸੇ ਤਰ੍ਹਾਂ ਹੀ ਹੈ ਬੱਚੇ, ਸਾਨੂੰ ਸ਼ੁਰੂ ਤੋਂ ਪਤਾ ਸੀਗਾ ਵੀ ਇਹ ਬੱਚੇ ਕੁਛ ਨਾ ਕੁਛ ਕਰਨਗੇ।
ਓਵਰਆਲ ਕੀ ਨਤੀਜਾ ਸਕੂਲ ਦਾ ਜੀ?
ਓਵਰਆਲ ਜੀ ਬਹੁਤ ਵਧੀਆ ਹੈ, ਆਲਮੋਸਟ ਸਾਰੇ ਬੱਚੇ ਪਾਸ ਹੈ। ਕੋਈ ਇੱਕ ਅੱਧਾ ਬੱਚਾ ਜਿਹਦਾ ਸਾਨੂੰ ਸ਼ੁਰੂ ਤੋਂ ਹੀ ਪਤਾ ਹੁੰਦਾ ਵੀ ਇਹ ਵਿਚਾਰਾ ਕਰ ਹੀ ਨਹੀਂ ਸਕਦਾ, ਤਾਂ ਉਹਦੇ ਕੋਈ ਕੰਪਾਰਟਮੈਂਟ ਵਗੈਰਾ ਹੈਗੀ ਆ। ਬਾਕੀ ਬਹੁਤ ਅੱਛਾ ਰਿਜ਼ਲਟ ਕਹਿ ਸਕਦੇ ਹਾਂ ਅਸੀਂ। ਔਰ ਪੇਪਰ ਬਹੁਤ ਟਫ ਆਏ ਸੀਗੇ ਇਸ ਵਾਰੀ, ਐਵਰੀਬਡੀ ਨੋਜ਼, ਹਰ ਕਿਸੇ ਨੂੰ ਪਤਾ ਹੈ ਕਿ ਇਸ ਸਾਲ ਪੇਪਰ ਬਹੁਤ, CBSE ਨੇ ਬਹੁਤ ਪੇਪਰ ਟਫ ਪਾਏ ਆ ਸਕੂਲਾਂ ਦੇ।
ਇਸ ਸਕਸੈਸ ਦੀ ਕਿਹਨੂੰ ਸਿਹਰਾ ਦਿੰਦੇ?
ਸਿਹਰਾ ਸਰ ਪਹਿਲਾਂ ਦੱਸ ਕੇ ਹਟੀ ਹਾਂ ਵੀ ਪੇਰੈਂਟਸ ਨੂੰ ਵੀ ਹੈ, ਟੀਚਰਸ ਨੂੰ ਵੀ ਹੈ, ਬੱਚਿਆਂ ਨੂੰ ਹੈ, ਤੇ ਅਸੀਂ ਤਾਂ ਦੇਖਣ ਵਾਲੇ ਹਾਂ, ਕ੍ਰੈਡਿਟ ਲੈਣ ਵਾਲੇ। ਬਾਕੀ
ਤੁਹਾਡੇ ਸਕੂਲ ਦੇ ਵਿੱਚੋਂ ਪਾਸ ਆਊਟ ਹੋ ਕੇ ਬੱਚੇ ਹੁਣ ਅਦਰ ਸੰਸਥਾਵਾਂ ਦੇ ਵਿੱਚ ਉਚੇਰੀ ਸਿੱਖਿਆ ਲੈਣ ਲਈ ਜਾਣਗੇ, ਉਹਨਾਂ ਨੂੰ ਭਵਿੱਖ ਦੇ ਲਈ ਕੀ ਤੁਸੀਂ?
ਭਵਿੱਖ ਲਈ ਇਹੀ ਸਰ, ਜਦੋਂ ਵੀ ਮਿਲਦੇ ਆ ਬੱਚੇ, ਜਦੋਂ ਵੀ ਇਹਨਾਂ ਨਾਲ ਗੱਲ ਹੁੰਦੀ ਹੈ ਤਾਂ ਆਹੀ ਕਹੀਦਾ, ਜਿਵੇਂ ਹੁਣ ਆਪਣੀ ਮਿਹਨਤ ਕਰ ਰਹੇ ਹੋ, ਸਮਝ ਕੇ ਪੜ੍ਹ ਰਹੇ ਨੇ। ਸਾਡਾ ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਹੈ ਕਿ ਅਸੀਂ ਬੱਚੇ ਨੂੰ ਸਮਝਣਾ ਸਿਖਾਉਂਦੇ ਹਾਂ। ਟੀਚਰ ਦੀ ਕਪੈਸਿਟੀ ਨੂੰ ਗ੍ਰੈਸਪ ਕਰਨਾ, ਟੀਚਰ ਸਮਝਾ ਰਿਹਾ, ਬੱਚਾ ਸਮਝਦਾ। ਤੇ ਉਹਦੇ ਨਾਲ ਇਹਨਾਂ ਨੂੰ ਇਹੀ ਦੱਸੀਦਾ ਕਿ ਅੱਗੋਂ ਬਸ ਇਸੇ ਤਰ੍ਹਾਂ ਪੜ੍ਹਦੇ ਰਹੋ, ਪੜ੍ਹਨ ਨਾਲ ਹੀ ਚੱਲਣਾ ਸਾਰਾ ਕੁਝ।
Hello everyone, my name is Simran Gill. I am the student of SGAD Public School Langrian, studying in 10th standard, and recently our results got out and we can proudly say that we are now satisfied with the results. We first of all thank to our teachers, our principal ma'am and directors especially, and all the teachers that helped us to gain this proud moment and helped to gain the experience that we have now. So now we just want to thank our school and my friends and also everyone that helped us to come at the spot where we are standing. So it is because of all the teachers, our parents, and also because of us and our hard work that helped us to gain this spot.
What you message give to the other children, ਮਤਲਬ girls?
The message I want to give to the other students that also have got their results and which are not satisfied, or the people or the students who are about to give their 10th board exams, I want to just want they just have the consistency and the hard work, and also get help from your teachers. There is no need to hesitate. Just have the confidence and you will gain success no matter what. Just do hard work and have a perfect consistency.
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਹਰਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਚੌਂਦਾ ਜੀ। ਤੇ ਮੇਰੇ ਬੱਚੇ ਜੀ ਇੱਥੋਂ ਨਰਸਰੀ ਤੋਂ ਲੈ ਕੇ ਇੱਥੇ ਹੀ ਪੜ੍ਹ ਰਹੇ ਨੇ ਜੀ। ਪਹਿਲਾਂ ਦੋਵੇਂ ਬੱਚੇ ਇੱਥੇ ਪੜ੍ਹਦੇ ਸੀ, ਹੁਣ ਇਹ ਪਲੱਸ 1 ਦੇ ਵਿੱਚ ਗੁੜੀਆ ਅੱਗੇ ਹੋ ਗਈ ਤੇ 10ਵੀਂ ਇਹਨੇ ਇੱਥੋਂ ਪਾਸ ਆਊਟ ਕੀਤੀ ਹੈ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਦੂਸਰੇ ਪੇਰੈਂਟਸ ਨੂੰ?
ਪੇਰੈਂਟਸ ਨੂੰ ਜੀ ਇਹੀ ਸੰਦੇਸ਼ ਦੇਣਾ ਵੀ ਜਦੋਂ ਬੱਚਿਆਂ ਦਾ ਤੁਸੀਂ ਬੇਸ ਬਣਾਉਣਾ ਤਾਂ ਸਕੂਲ ਵਧੀਆ ਚੁਣੋ ਪਹਿਲਾਂ ਤੋਂ ਹੀ। ਇਹ ਨਹੀਂ ਹੈਗਾ ਵੀ ਕਿਤੇ ਉੱਥੇ ਹਟਾ ਲਏ, ਲਗਾ ਲਏ। ਜਿੱਥੇ ਵੀ ਲਾਉਣੇ ਨੇ ਵਧੀਆ ਸਕੂਲ ਦੇਖ ਕੇ, ਵਧੀਆ ਬੰਦੇ ਦੇਖ ਕੇ, ਜਿਨ੍ਹਾਂ ਨੂੰ ਆਪ ਐਜੂਕੇਸ਼ਨ ਬਾਰੇ ਨੌਲੇਜ ਹੋਵੇ। ਇਹ ਨਾ ਹੋਵੇ ਵੀ ਇੱਕ ਬਿਜ਼ਨਸ ਕਰ ਰਹੇ ਹੋ ਤੁਸੀਂ, ਫੈਕਟਰੀ ਨਹੀਂ ਲਾ ਰਹੇ। ਤੁਸੀਂ ਸਕੂਲ ਨੂੰ ਸਕੂਲ ਮੰਨ ਕੇ ਜਿਹੜੇ ਚੱਲ ਰਹੇ ਨੇ ਉੱਥੇ ਬੱਚਿਆਂ ਨੂੰ ਲਾਓ ਤਾਂ ਕਿ ਉਹਨਾਂ ਦੀ ਪੜ੍ਹਾਈ ਵਧੀਆ ਹੋ ਸਕੇ। ਮੇਰੀ ਬੇਟੀ ਨੇ ਜੀ 91% ਓਵਰਆਲ ਬਣੇ ਨੇ ਜੀ ਉਹਨਾਂ ਦੇ। ਬਾਕੀ ਪੱਕਾ ਰਿਜ਼ਲਟ ਆਉਣ ਤੇ ਜਾਂ ਸੀਬੀਐਸਈ ਜਿੱਦਾਂ ਵੀ ਹੋਣਾ, ਤੇ ਹਜੇ ਇਸ ਦੇ ਤੌਰ ਤੇ ਜੀ 91 ਬਣੇ ਨੇ ਜੀ, 91% ਨੰਬਰ ਉਹਨਾਂ ਦੇ ਬਣੇ ਨੇ ਜੀ।
ਸਕੂਲ ਦੀ ਮੈਨੇਜਮੈਂਟ ਤੇ ਸਟਾਫ ਤੋਂ ਦੀ ਕਾਰਗੁਜ਼ਾਰੀ ਤੋਂ ਕਿੰਨੇ ਸੰਤੁਸ਼ਟ ਹੈਗੇ ਤੁਸੀਂ?
ਸਕੂਲ ਦੀ ਮੈਨੇਜਮੈਂਟ ਤੋਂ ਜੀ ਇਹ ਮੰਨ ਕੇ ਚੱਲੋ ਜੀ, ਇਹ ਤਾਂ ਪਰਿਵਾਰ ਦੀ ਤਰ੍ਹਾਂ ਅਸੀਂ ਵਰਤੇ ਹਾਂ। ਲਗਾਤਾਰ 10-12 ਸਾਲ ਹੋ ਗਏ ਸਾਨੂੰ ਜਗਤਾਰ ਸਿੰਘ ਜੀ ਉਹਨਾਂ ਨਾਲ, ਮੈਡਮ ਭਗਵੰਤ ਕੌਰ ਜੀ ਨਾਲ ਵਰਤਦਿਆਂ ਨੂੰ। ਕਦੇ ਕੋਈ ਇਸ਼ੂ ਹੀ ਨਹੀਂ ਹੋਇਆ ਕੋਈ, ਕਦੇ ਇਹਨਾਂ ਦੇ ਫੀਸ ਦਾ ਲਾਲਚ ਨਹੀਂ ਕੀਤਾ, ਕਦੇ ਇਹਨਾਂ ਨੇ ਕੋਈ ਟਰਾਂਸਪੋਰਟ ਦੀ ਸਾਨੂੰ ਸਮੱਸਿਆ ਆਉਣ ਨਹੀਂ ਦਿੱਤੀ ਜੀ। ਬਹੁਤ ਵਧੀਆ ਪਰਿਵਾਰਕ ਮੈਂਬਰਾਂ ਨਾਲ ਵਰਤ ਰਹੇ ਨੇ ਜੀ ਇਹ।
ਸਰ, ਤੁਹਾਡੇ ਜਿਹੜਾ ਸਕੂਲ ਦਾ ਨਤੀਜਾ ਇਸ ਵਾਰ ਬਹੁਤ ਸ਼ਾਨਦਾਰ ਰਿਹਾ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਸਕੂਲ ਦਾ ਨਤੀਜਾ ਇਸ ਵਾਰ ਹੀ ਨਹੀਂ ਵਧੀਆ ਰਿਹਾ, ਜਦ ਤੋਂ 10th pass out ਹੁੰਦੇ ਨੇ ਹਮੇਸ਼ਾ ਹੀ ਇੱਦਾਂ ਦਾ ਹੀ ਰਿਹਾ। ਤੇ ਇਹਦਾ ਕਾਰਨ ਇਹ ਹੈ ਕਿ ਇਹਨਾਂ ਦਾ ਬੇਸ ਬਹੁਤ ਤਗੜਾ ਬੱਚਿਆਂ ਦਾ, ਤੇ ਬਹੁਤ ਅੱਛੇ ਘਰਾਂ ਤੋਂ ਬੱਚੇ ਆਉਂਦੇ ਨੇ। ਪਰਿਵਾਰਾਂ ਦਾ, ਬੱਚਿਆਂ ਦਾ, ਸਾਡੇ ਟੀਚਰਾਂ ਦਾ ਇਹ ਰਲ ਕੇ ਜਿਹੜਾ ਇੱਕ ਇਹਨੂੰ ਇੱਥੇ ਤੱਕ ਲਿਆਂਦਾ, ਤਾਂ ਕਿ ਇਹ wherever they go in the world, ਇਹਨਾਂ 'ਚ ਇੰਨੀ ਕਪੈਸਿਟੀ ਭਰਤੀ ਹੈ, ਕਿਤੇ ਵੀ ਜਾਣਗੇ ਇਹ ਹਮੇਸ਼ਾ ਹੀ ਬੁਲੰਦੀਆਂ ਛੂਹਣਗੇ। ਸਾਡੀ ਇਹੀ ਕਾਮਨਾ ਹੈ ਵੀ ਜਿੱਥੇ ਵੀ ਜਾਣ ਐਸਜੀਏਡੀ ਪਬਲਿਕ ਸਕੂਲ ਦਾ ਨਾਂ ਰੌਸ਼ਨ ਕਰਨਗੇ।